ਸ਼ਲੋਕ। ਸਰਬ ਕਲਾ ਭਰਪੂਰ ਪ੍ਰਭ ਬਿਰਥਾ ਜਾਣਨਹਾਰ, ਜਾ ਕੇ ਸਿਮਰਨ ਉਧਰੀਏ ਨਾਨਕ ਤਿਸ ਬਲਿਹਾਰ। ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ, ਸਰਬ ਕਲਾ ਭਰਪੂਰ ਹੈ ਪਰਮੇਸ਼ਰ, ਸਾਰਿਆਂ ਦੀ ਬਿਰਥਾ ਜਾਣਦਾ। ਪ੍ਰਭ ਬਿਰਥਾ ਜਾਣਨਹਾਰ, ਕਿਸੇ ਦੇ ਦਿਲ 'ਚ ਕੈਸੀ ਅਵਸਥਾ ਹੈ, ਕੀ ਚੱਲਦਾ ਹੈ, ਸਭ ਪਰਮੇਸ਼ਰ ਜਾਣਦਾ। ਜਾਣ ਕੋ ਦੇ, ਅਣਜਾਣ ਕੋ ਦੇ, ਜ਼ਮੀ ਕੋ ਦੇ, ਜਮਾ ਕੋ ਦੇ, ਸਾਰਿਆਂ ਦੀ ਗੱਲਬਾਤ ਸੁਣਦਾ ਪਰਮੇਸ਼ਰ। ਜਾ ਕੇ ਸਿਮਰਨ ਉਧਰੀਏ ਨਾਨਕ ਤਿਸ ਬਲਿਹਾਰ। ਉਹਦਾ ਨਾਮ ਦਾ ਸਿਮਰਨ ਕਰਨ ਨਾਲ ਕਲਿਆਣ ਹੋ ਜਾਂਦੀ। ਇਸ ਕਰਕੇ ਬਾਰੇ ਫਰਮਾਉਂਦੇ, ਅਸੀਂ ਤਾਂ ਬਲਿਹਾਰ ਸਦਕੇ ਜਾਂਦੇ ਹਾਂ ਉਸ ਤੋਂ। ਇੱਕ ਰਾਜਾ ਆਪਣੇ ਪ੍ਰਧਾਨ ਮੰਤਰੀ ਨੂੰ ਪੁੱਛਦਾ ਕਿ ਮਹਾਤਮਾ ਲੋਕ ਮਿਲਣ ਆਉਂਦੇ ਨੇ, ਆਪ ਕਈ ਵਾਰ ਕਹਿੰਦੇ ਬੜੇ ਸਿੱਧ ਮਹਾਤਮਾ ਨੇ, ਤੇ ਕੀ ਹੁੰਦਾ ਰਿੱਧੀ ਸਿੱਧੀ, ਕੀ ਚੀਜ਼ ਹੁੰਦੀ? ਪ੍ਰਧਾਨ ਮੰਤਰੀ ਕਹਿਣ ਲੱਗਾ, ਰਾਜਨ, ਇਹ ਪਰਮੇਸ਼ਰ ਦੀ ਕਿਰਪਾ ਹੁੰਦੀ ਜਿਸ ਦੇ ਉੱਪਰ ਉਹਨੂੰ ਰਿੱਧੀਆਂ ਸਿੱਧੀਆਂ ਪ੍ਰਾਪਤ ਹੁੰਦੀਆਂ ਨੇ। ਜੇ ਨਾਮ ਜਪਦੇ ਨੇ ਉਹਨਾਂ ਦੀ ਕਲਿਆਣ ਹੁੰਦੀ ਹੈ। ਪ੍ਰਭੂ ਦਾ ਨਾਮ ਐਸਾ ਹੈ ਜਿਹੜਾ ਮੂਰਖਾਂ ਨੂੰ ਵੀ ਗਿਆਨੀ ਬਣਾ ਦਿੰਦਾ। ਪਿੰਗਲ ਪਰਬਤ ਪਾਰ ਪਰੇ ਖਲ ਚਤਰ ਬਕੀਤਾ। ਖਲ ਮੂਰਖ ਆਦਮੀ ਵੀ ਬੜਾ ਵੱਡਾ ਵਕਤਾ ਬਣ ਜਾਂਦਾ। ਰਾਜਾ ਬੜਾ ਹੈਰਾਨ ਹੋ ਕੇ ਕਹਿਣ ਲੱਗਾ, ਮੂਰਖ ਆਦਮੀ ਗਿਆਨੀ ਬਣ ਜਾਂਦਾ, ਐਸਾ ਵੀ ਹੋ ਜਾਂਦਾ? ਕਹਿੰਦੇ ਹੋ ਜਾਂਦਾ। ਕਹਿੰਦਾ ਕਦੀ ਕੋਈ ਐਸਾ ਪ੍ਰਮਾਣ ਮੈਨੂੰ ਮਿਲੇ, ਯਕੀਨ ਆਵੇ ਤਾਂ। ਪ੍ਰਧਾਨ ਮੰਤਰੀ ਸੋਚਦਾ ਵੀ ਕੋਈ ਐਸਾ ਹੁਣ ਪ੍ਰਮਾਣ ਦੇਣਾ ਪੈਣਾ ਰਾਜਾ ਨੂੰ। ਉਹਦੇ ਇੱਕ ਪਿੰਡ ਦੇ ਵਿੱਚ ਬੜਾ ਇੱਕ ਧਾਰਮਿਕ ਬੰਦਾ ਰਹਿੰਦਾ ਸੀ। ਸ਼ਾਦੀ ਉਹਦੀ ਹੋਈ, ਬੜਾ ਪਿਆਰ ਸੀ ਪਤੀ ਪਤਨੀ ਦੇ ਵਿੱਚ। ਬੇਟਾ ਹੋਇਆ ਇੱਕ। ਪਤਨੀ ਦੇ ਦੇਹਾਂਤ ਤੋਂ ਬਾਅਦ ਬੜਾ ਉਪਰਾਮ ਹੋ ਗਿਆ, ਦਿਲ ਹੀ ਨਾ ਲੱਗਿਆ ਉਹ ਕਿਸੇ ਜਗ੍ਹਾ ਵੀ ਉਹਦਾ।
5-6 ਸਾਲ ਦਾ ਜਦੋਂ ਬੇਟਾ ਹੋਇਆ, ਫਿਰ ਛੱਡ ਕੇ ਚਲਾ ਗਿਆ ਘਰ। ਉਸ ਬੱਚੇ ਦਾ ਦਾਦਾ ਹੈ ਨਾਲ। ਥੋੜ੍ਹੇ ਚਿਰ ਬਾਅਦ ਦਾਦੇ ਦਾ ਵੀ ਦੇਹਾਂਤ ਹੋ ਗਿਆ, ਉਹਨੂੰ ਇਕੱਲਾ ਹੀ ਰਹਿ ਗਿਆ ਉਹ। ਉਹ ਰਿਸ਼ਤੇਦਾਰ, ਦੂਰ ਦੇ ਰਿਸ਼ਤੇਦਾਰ ਸਨ, ਉਹਨਾਂ ਨੇ ਉਹਨੂੰ ਪਾਲਿਆ, ਪੜ੍ਹਾਇਆ ਲਿਖਾਇਆ ਕੋਈ ਵੀ ਨਹੀਂ ਹੈ, ਨਹੀਂ ਮਾਤਾ ਪਿਤਾ ਕੋਈ ਹੈ ਨਹੀਂ ਸੀ। ਤੇ ਉਹ ਫਿਰ ਉਹਨਾਂ ਦੇ ਘਰ ਦੇ ਮੱਝਾਂ ਮੁੱਝਾਂ ਚਾਰ ਕੇ ਆਪਣਾ ਰੋਟੀ ਪਾਣੀ ਦੇ ਦਿੰਦੇ ਸਨ ਖਾਣ ਨੂੰ। ਇਸ ਤਰ੍ਹਾਂ ਜੀਵਨ ਬਤੀਤ ਹੋ ਰਿਹਾ ਸੀ ਉਹਦਾ। ਪੜ੍ਹਿਆ ਲਿਖਿਆ ਨਹੀਂ, ਨਾ ਕੋਈ ਗਿਆਨ ਬਿਲਕੁਲ। ਇੱਕ ਦਿਨ ਬਾਜ਼ਾਰੋਂ ਤੇਲ ਲਿਆ ਰਿਹਾ ਸੀ, ਉਹ ਤੇਲ ਚੋਂਦਾ ਜਾ ਰਿਹਾ ਸੀ। ਉਹ ਬੱਚੇ ਨੂੰ ਸਮਝ ਹੀ ਨਾ ਆਵੇ ਵੀ ਤੇਲ ਚੋਂਦਾ ਪਿਆ। ਉਹਨੇ ਆਪਣਾ ਕੁੱਪੀ ਪਕੜੀ, ਦੌੜਿਆ ਜਾਂਦਾ। ਉੱਥੋਂ ਰਾਜਾ ਆ ਗਿਆ, ਉਹਨੂੰ ਦੇਖਿਆ ਉਹਨੇ ਬੱਚੇ ਨੂੰ, ਤੇਲ ਲਿਜਾਂਦਾ ਪਿਆ, ਤੇਲ ਚੋਂਦਾ ਪਿਆ। ਪੁੱਛਣ ਲੱਗਾ ਪ੍ਰਧਾਨ ਮੰਤਰੀ ਨੂੰ, ਦੇਖੋ ਮੂਰਖ ਬੱਚਾ, ਇਹਨੂੰ ਸਮਝ ਨਹੀਂ ਆ ਰਹੀ, ਆਪਣਾ ਉਹਨੇ ਬਰਤਨ ਪਕੜਿਆ ਨਹੀਂ, ਚੋਂ ਤੇਲ ਚੋਂਦਾ ਪਿਆ, ਇਹ ਵੀ ਕਦੇ ਵਿਦਵਾਨ ਬਣ ਸਕਦਾ? ਕਹਿੰਦਾ ਮਹਾਰਾਜ ਪ੍ਰਭੂ ਦੀ ਕਿਰਪਾ ਹੋ ਜਾਏ ਸਭ ਕੁਝ ਹੋ ਸਕਦਾ। ਕਹਿੰਦੇ ਫਿਰ ਇਹ ਵਿਦਵਾਨ ਬਣ ਜਾਏ ਤਾਂ ਤੂੰ ਮੈਨੂੰ ਦੱਸੀ। ਫਿਰ ਪ੍ਰਧਾਨ ਮੰਤਰੀ ਨੇ ਉਹ ਲੜਕੇ ਨੂੰ ਬੁਲਾ ਲਿਆ, ਸਾਰਾ ਪੁੱਛਿਆ, ਪਤਾ ਲੱਗਾ ਤੇ ਮਾਤਾ ਪਿਤਾ ਕੋਈ ਵੀ ਨਹੀਂ, ਦੂਰ ਦੇ ਰਿਸ਼ਤੇਦਾਰਾਂ ਨੇ ਆਂਢੀ ਗੁਆਂਢੀਆਂ ਦੇ ਗਊਆਂ ਮੱਝਾਂ ਚਾਰਦਾ, ਉਹ ਰੋਟੀ ਦਾ ਟੁਕੜਾ ਇਹਨੂੰ ਦੇ ਛੱਡਦੇ ਨੇ, ਮੂਰਖ ਬੰਦਾ। ਮੰਤਰੀ ਕਹਿਣ ਲੱਗਾ ਤੂੰ ਮੇਰੇ ਨਾਲ ਰਹਿ। ਕੁਝ ਦਿਨ ਕੇ ਉਹਨੇ ਪਤਾ ਕੀਤਾ ਕੋਈ ਇੱਥੇ ਕੌਣ ਨੇ ਮਹਾਂਪੁਰਸ਼ ਕੋਈ। ਪਤਾ ਲਗਾਇਆ ਇੱਕ ਹੈ ਨੇ ਇੱਥੇ ਮਹਾਂਪੁਰਸ਼, ਛੋਟਾ ਜਿਹਾ ਉਹਨਾਂ ਦਾ ਆਸ਼ਰਮ ਹੈ। ਉਹ ਪ੍ਰਧਾਨ ਮੰਤਰੀ ਉੱਥੇ ਛੱਡ ਆਇਆ, ਇਹਨੂੰ ਭਗਤੀ ਮਾਰਗ 'ਚ ਲਗਾਓ। ਬੜਾ ਸਾਫ ਦਿਲ ਸੀ, ਕੋਈ ਪੜ੍ਹਿਆ ਲਿਖਿਆ ਨਹੀਂ, ਕੋਈ ਹੇਰਾ ਫੇਰੀ ਨਹੀਂ, ਕੁਛ ਨਹੀਂ ਜਾਣਦਾ ਸੀ। ਮਹਾਂਪੁਰਸ਼ਾਂ ਨੇ ਆਪਣੇ ਕੋਲ ਸੇਵਾ 'ਚ ਰੱਖ ਲਿਆ। ਆਪ ਹੀ ਸਮਾਧੀ ਬਹਿੰਦੇ ਸਨ, ਉਹਨੂੰ ਵੀ ਬਿਠਾਉਣ ਲੱਗ ਪਏ ਨਾਲ। ਆਪਣੀ ਆਪਣੀ ਜੋ ਕਿਰਿਆ ਸੀ ਉਹਨਾਂ ਨੇ ਸਵੇਰੇ ਉੱਠਣਾ, ਇਸ਼ਨਾਨ ਕਰਨ ਜਾਣਾ, ਉਹਨੂੰ ਵੀ ਨਾਲ ਹੀ ਲੈ ਜਾਣਾ। ਆ ਕੇ ਭੋਜਨ ਇਤਿਆਦਿ ਕਰਕੇ ਫਿਰ ਧਿਆਨ 'ਚ ਬੈਠ ਜਾਣਾ। ਜੋ ਕਿਰਿਆ ਉਹ ਮਹਾਤਮਾ ਕਰਦੇ ਉਹੀ ਉਸ ਤੋਂ ਕਰਾਉਣ ਲੱਗ ਪਏ। ਇਸ ਸਤਸੰਗ ਬੈਠਣਾ, ਉਹਨੂੰ ਨਾਲ ਬਿਠਾਉਂਦੇ ਸਨ। ਆਸਤੇ ਆਸਤੇ ਦੇ ਦਿਮਾਗ ਬੁੱਧੀ ਖੁੱਲ੍ਹਣ ਲੱਗੀ।
ਹੁਣ ਮਨ ਸਾਫ਼ ਹੈ, ਬੱਚਾ ਹੈ, ਤੇ ਸ਼ੁੱਧ ਮਨ, ਪਵਿੱਤਰ ਮਨ ਹੋਏ ਤੇ ਪਰਮੇਸ਼ਰ ਦਾ ਦਰਸ਼ਨ ਪ੍ਰਾਪਤ ਹੋ ਜਾਂਦਾ। ਬੜੇ ਧਿਆਨ ਨਾਲ ਰੋਜ਼ ਗੋਪਾਲ ਦਾ ਨਾਮ ਜਪਦਾ। ਮਾਂ ਨੇ ਦੱਸਿਆ, ਗੋਪਾਲ ਦਾ ਨਾਮ ਜਪੇਗਾ, ਤੇਰੇ ਸਾਰੇ ਕਾਰਜ ਹੋ ਜਾਣਗੇ। ਬੜੇ ਪ੍ਰੇਮ ਨਾਲ ਉਹਨੂੰ ਗੋਪਾਲ ਗੋਪਾਲ ਕਰਦਾ, ਬੈਠ ਕੇ ਸਮਾਧੀ ਲਗਾਉਂਦਾ, ਬੈਠਦਾ ਮਹਾਤਮਾ ਦੇ ਨਾਲ। ਔਰ ਬੜੇ ਅੱਛੇ ਹੁਣ ਮਹਾਤਮਾ ਬਚਨ ਬਿਲਾਸ ਕਰਦੇ ਨੇ, ਇਹਨੂੰ ਮੌਕਾ ਦਿੰਦੇ ਨੇ, ਤੂੰ ਵੀ ਬੈਠ ਕੇ ਬਈ ਬਚਨ ਬਿਲਾਸ ਕਰ। ਅਨਪੜ੍ਹ ਸੀ, ਲੇਕਿਨ ਮਹਾਤਮਾ ਦੇ ਕੋਲ ਰਹਿ ਕੇ ਵੀ ਗਿਆਨੀ ਹੋ ਗਿਆ। ਇਹ ਵੀ ਕਥਾ ਪ੍ਰਸੰਗ ਸੁਣਾਉਣ ਲੱਗ ਪਿਆ ਔਰ ਕੁਛ ਚਿਰਾਂ 'ਚ ਇੰਨਾ ਵਿਦਵਾਨ ਹੋ ਗਿਆ ਕਿ ਇਹਨੇ ਮੱਧ ਭਾਗਵਤ ਦਾ ਟੀਕਾ ਵੀ ਕਰ ਦਿੱਤਾ, ਜਿਹੜਾ ਕੁਝ ਜਾਣਦਾ ਹੀ ਨਹੀਂ ਸੀ। ਇੰਨਾ ਵਿਦਵਾਨ ਹੋ ਗਿਆ। ਬੜਾ ਵਿਦਵਾਨ ਦੇਖ ਕੇ ਉੱਥੇ ਇੱਕ ਮਹਾਤਮਾ ਜੀ ਹੋਰ ਰਹਿੰਦੇ ਸਨ ਗ੍ਰਸਤੀ, ਉਹਨਾਂ ਨੇ ਆਪਣੀ ਬੇਟੀ ਦੀ ਸ਼ਾਦੀ ਨਾਲ ਕਰ ਦਿੱਤੀ। ਨਾ ਚਾਹੁੰਦੇ ਵੀ ਉਹਨਾਂ ਨੇ ਜ਼ੋਰ ਪਾ ਕੇ ਸ਼ਾਦੀ ਕਰ ਦਿੱਤੀ। ਇਹਨਾਂ ਦਾ ਹੀ ਮਨ ਅੰਦਰੋਂ ਪਰਾਮ ਹੁੰਦਾ ਸੀ, ਸੋਚਦੇ ਸਨ ਸੰਨਿਆਸ ਧਾਰਨ ਕਰ ਲਈਏ। ਮਨ ਤਾਂ ਇੱਛਾ ਹੁੰਦੀ ਸੀ ਸੰਨਿਆਸ ਧਾਰਨ ਕਰਨ ਦੀ, ਲੇਕਿਨ ਸ਼ਾਦੀ ਹੋ ਗਈ। ਹੁਣ ਸ਼ਾਦੀ ਦਾ ਬੰਧਨ ਪੈ ਗਿਆ। ਕੋਈ ਸਮਾਂ ਪਾ ਕੇ ਬੇਟਾ ਹੋਇਆ, ਲੇਕਿਨ ਪਤਨੀ ਦਾ ਦੇਹਾਂਤ ਹੋ ਗਿਆ। ਹੁਣ ਹੋਰ ਕੰਮ ਪੈ ਗਿਆ, ਬੇਟੇ ਦੀ ਪਾਲਣਾ ਕਰੋ। ਘਰ ਵਾਲੀ ਚੜ੍ਹਾਈ ਕਰ ਗਈ। ਬੜਾ ਵਿਚਾਰ ਕਰਦਾ ਹੁਣ ਕੀ ਕੀਤਾ ਜਾਵੇ। ਮਨ ਬਾਰ-ਬਾਰ ਉਛਾਲੇ ਮਾਰਦਾ, ਨਿਕਲੋ ਗ੍ਰਸਤ ਨਿਕਲੋ, ਆਪਣਾ ਸੰਨਿਆਸ ਧਾਰਨ ਕਰਕੇ ਪਰਮੇਸ਼ਰ ਦੇ ਨਾਮ ਦਾ ਆਨੰਦ ਲਈਏ। ਪਰ ਬੇਟਾ ਛੋਟਾ, ਕਿੱਥੇ ਛੱਡ ਕੇ ਜਾਵੇ। ਬਾਰ-ਬਾਰ ਦਿਲ 'ਚ ਖਿਆਲ ਆਉਂਦਾ ਵੀ ਜਾਣਾ ਮੈਂ, ਪਰ ਬੇਟੇ ਨੂੰ ਦੇਖਦਾ ਫਿਰ ਜਾ ਨਹੀਂ ਪਾ ਰਿਹਾ। ਇਹਦੀ ਪਾਲਣਾ ਕੌਣ ਕਰੇਗਾ, ਕੋਈ ਹੈ ਹੀ ਨਹੀਂ। ਇੱਕ ਦਿਨ ਬੈਠਾ ਸੀ, ਇਹੀ ਵਿਚਾਰਾਂ ਚੱਲ ਰਹੀ ਸੀ ਵੀ ਬੇਟੇ ਦੀ ਪਾਲਣਾ ਕੌਣ ਕਰੇਗਾ ਜੇ ਮੈਂ ਚਲਾ ਗਿਆ ਤਾਂ। ਅਚਾਨਕ ਉੱਥੋਂ ਨਾਲ ਬਾਹਰ ਬੈਠਾ ਸੀ, ਆਪਣੇ ਪੇੜ ਤੋਂ ਇੱਕ ਅੰਡਾ ਡਿੱਗਿਆ ਪੰਛੀ ਦਾ ਤੇ ਫੁੱਟ ਗਿਆ। ਉਸ 'ਚੋਂ ਇੱਕ ਪੰਛੀ ਬਾਹਰ ਨਿਕਲਿਆ, ਛੋਟਾ ਬੱਚਾ। ਤੇ ਜਿਉਂ ਹੀ ਅੰਡਾ ਫੁੱਟਿਆ ਤਾਂ ਉਹ ਬੱਚਾ ਚਾਰੋਂ ਪਾਸੇ ਦੇਖਦਾ, ਗਰਦਨ ਘੁਮਾਉਂਦਾ, ਚੋਂਚ ਖੋਲ੍ਹੀ। ਉਹਨੇ ਸੋਚਿਆ ਦੇਖੋ ਬੱਚਾ ਨਿਕਲਿਆ ਤੇ ਹੁਣ ਭੁੱਖਾ ਹੈ, ਤੇ ਥੱਲੇ ਡਿੱਗਿਆ ਤੇ ਉਹਦੀ ਪੰਛੀ ਤਾਂ ਉੱਪਰ ਦੇਖੇਗਾ ਵੀ ਕਿੱਥੇ ਗਿਆ, ਪਰ ਹੁਣ ਇਹ ਖਾਵੇ ਕੀ?
ਇਹ ਸੋਚ ਰਿਹਾ ਸੀ ਤਾਂ ਉਹਨੇ ਦੇਖਿਆ ਇੱਕ ਕੀੜਾ ਡਿੱਗਾ, ਉਹ ਅੰਡੇ ਦੇ ਨਾਲ ਚਿਪਕ ਗਿਆ, ਉਹ ਸਿੱਲਾ ਜਿਹਾ ਪਦਾਰਥ ਸੀ ਉਹਦੇ 'ਚ ਚਿਪਕਿਆ ਚਿਪਕਾ ਜਿਹਾ, ਤੇ ਉਹ ਪੰਛੀ ਨੇ ਉਹਨੂੰ ਖਾ ਲਿਆ। ਇਹਦਾ ਖਿਆਲ ਹੈ ਦੇਖ ਪਰਮੇਸ਼ਰ ਪਾਲਦਾ, ਮੈਂ ਐਵੇਂ ਸੋਚਾਂ ਸੋਚਦਾ। ਹੁਣ ਛੱਡ ਕੇ ਫਿਰ ਭਗਤੀ ਮਾਰਗ ਤੇ ਨਿਕਲ ਗਿਆ। ਜੇ ਸਾਰਿਆਂ ਨੂੰ ਪਰਮੇਸ਼ਰ ਪਾਲਦਾ ਤੇ ਇਸ ਬੱਚੇ ਨੂੰ ਵੀ ਪਾਲੇਗਾ। ਇਸ ਨੇ ਸੰਨਿਆਸ ਧਾਰਨ ਕਰ ਲਿਆ। ਹੁਣ ਜਗ੍ਹਾ ਜਗ੍ਹਾ ਕਈ ਜਗ੍ਹਾ ਬੁਲਾਉਂਦੀ ਸੰਗਤ, ਉਪਦੇਸ਼ ਕਰਦੇ, ਗਿਆਨ ਉਪਦੇਸ਼ ਕਰਦੇ ਨੇ। ਇੱਕ ਦਿਨ ਉਸੇ ਰਾਜ ਚਲੇ ਗਏ ਜਿੱਥੇ ਰਾਜਾ ਕਹਿੰਦਾ ਸੀ ਕਿ ਇਹ ਮੂਰਖ ਹੈ। ਪ੍ਰਧਾਨ ਮੰਤਰੀ ਨੂੰ ਪਤਾ ਲੱਗ ਗਿਆ ਵੀ ਉਹ ਲੜਕਾ ਜਿਹੜਾ ਸੀ ਮਹਾਤਮਾ ਦੇ ਡੇਰੇ ਛੱਡਿਆ ਸੀ, ਹੁਣ ਉਹ ਬੜਾ ਵੱਡਾ ਵਿਦਵਾਨ ਬਣਿਆ ਤੇ ਸਾਡੇ ਸ਼ਹਿਰ 'ਚ ਆਇਆ। ਉਹ ਨਾਲ ਲੈ ਕੇ ਰਾਜਾ ਕੋਲ ਚਲ ਗਿਆ। ਰਾਜਾ ਨੂੰ ਕਹਿੰਦੇ ਇਹ ਉਹੀ ਲੜਕਾ ਜਿਸ ਕਹਿੰਦੇ ਸੀ ਮੂਰਖ ਹੈ, ਤੇਲ ਚੋਂਦਾ ਜਾਂਦਾ ਹੈ, ਅਜੇ ਗਿਆਨ ਉਪਦੇਸ਼ ਕਰਦਾ, ਅਨਪੜ੍ਹ, ਸਕੂਲ ਗਿਆ ਹੀ ਕੋਈ ਨਹੀਂ, ਲੇਕਿਨ ਮਹਾਤਮਾ ਦੀ ਕਿਰਪਾ ਹੋ ਗਈ, ਉਹਨਾਂ ਨੇ ਵੇਦ ਸ਼ਾਸਤਰ ਸਿਖਾ ਦਿੱਤੇ। ਔਰ ਬੜੀ ਕਿਰਪਾ ਤਾਂ ਹੋਈ ਜਦੋਂ ਧਿਆਨ ਲਗਾ ਕੇ ਬੈਠਦਾ ਸੀ। ਤੇ ਇੱਕ ਦਿਨ ਉਹਨੂੰ ਸੁਪਨੇ 'ਚ ਬੈਠੇ ਪਰਮੇਸ਼ਰ ਦਰਸ਼ਨ ਹੋ ਗਏ, ਔਰ ਪਰਮੇਸ਼ਰ ਦਰਸ਼ਨ ਕਰਦਿਆਂ ਹੀ ਸਾਰਾ ਗਿਆਨ ਪ੍ਰਾਪਤ ਹੋ ਗਿਆ। ਤੇ ਉਹ ਲੜਕਾ ਜਿਹੜਾ ਮੂਰਖ ਜਿਹਨੂੰ ਕਹਿ ਰਹੇ ਸੀ, ਐਡਾ ਵੱਡਾ ਵਿਦਵਾਨ ਗਿਆਨੀ ਬਣ ਗਿਆ। ਜਾ ਕੇ ਸਿਮਰਨ ਉਧਰੀਏ ਨਾਨਕ ਤਿਸ ਬਲਿਹਾਰ। ਉਸ ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਨ ਨਾਲ ਹੀ ਕਲਿਆਣ ਹੋ ਜਾਂਦੀ। ਕਹਿੰਦੇ ਉਸ ਪਰਮੇਸ਼ਰ ਤੋਂ ਅਸੀਂ ਬਲਿਹਾਰ ਜਾਂਦੇ ਹਾਂ, ਜਿਹਦੀ ਕਿਰਪਾ ਨਾਲ ਮੂਰਖ ਵੀ ਵਿਦਵਾਨ ਬਣ ਜਾਂਦੇ ਨੇ। ਅਸ਼ਟਪਦੀ ਟੁੱਟੀ ਗਾਢਨ ਹਾਰ ਗੋਪਾਲ। ਇਹ ਗੋਪਾਲ ਹੈ ਪਰਮੇਸ਼ਰ, ਜਿਹੜੇ ਟੁੱਟਿਆਂ ਨੂੰ ਵੀ ਮਿਲਾ ਦਿੰਦਾ, ਜਿਹੜੇ ਪਰਮੇਸ਼ਰ ਤੋਂ ਟੁੱਟੇ ਹੁੰਦੇ ਨੇ ਉਹ ਵੀ ਮਿਲ ਜਾਂਦੇ ਨੇ। ਸਰਬ ਜੀ ਆਪੇ ਪ੍ਰਤਪਾਲ, ਸਾਰਾ ਜੀਆਂ ਦਾ ਪਾਲਣਾ ਪਰਮੇਸ਼ਰ ਆਪ ਕਰਦਾ। ਤੇ ਉਹਨੇ ਦੇਖ ਲਿਆ ਆਪ ਵੀ ਉਹ ਕੀੜਾ ਡਿੱਗਿਆ ਔਰ ਸਿੱਧਾ ਪੰਛੀ ਨੇ ਖਾ ਲਿਆ। ਜੇ ਹਰ ਜੀਵ ਦਾ ਪਰਮੇਸ਼ਰ ਆਪ ਧਿਆਨ ਰੱਖਦੇ ਨੇ। ਸਾਰੇ ਜੀਆਂ ਦਾ ਖਾਣਾ ਜੀ ਨੇ, ਬੜੇ ਸਾਰੇ ਜੀਵ ਜੀਆਂ ਨੂੰ ਹੀ ਖਾਂਦੇ ਨੇ। ਐਡੀ ਸਾਰੀ ਮਛਲੀਆਂ, ਮਗਰਮੱਛ ਰਹਿੰਦੇ ਨੇ ਸਮੁੰਦਰ 'ਚ, ਸਾਰੇ ਇੱਕ ਦੋ ਵੱਡੀ ਮਛਲੀ ਛੋਟੀ ਨੂੰ ਖਾ ਲੈਂਦੀ, ਛੋਟੀ ਉਸ ਤੋਂ ਛੋਟੀ ਨੂੰ ਖਾ ਲੈਂਦੀ, ਉਸ ਤੋਂ ਛੋਟੀ ਉਸ ਤੋਂ ਖਾਂਦੀ। ਜਿਹੜੀ ਸਾਰਿਆਂ ਤੋਂ ਛੋਟੀ ਮਛਲੀਆਂ ਨੇ ਉਹ ਸਭ ਤੋਂ ਵੱਡੀ ਵਹੇਲ ਮਛਲੀ ਨੂੰ ਖਾਂਦੇ ਨੇ।
ਕਿਉਂਕਿ ਉਹਦੇ ਵੇਲ ਮਛਲੀ ਦੀ ਜਿਹੜੀ ਸਰੀਰ ਦੀ ਖੱਲ ਹੈ, ਉਹ ਸਾਰੇ ਛੋਟੀ ਛੋਟੀ ਮਛਲੀਆਂ ਉਹਦੇ ਨਾਲ ਚਿਮੜੀਆਂ ਹੁੰਦੀਆਂ ਨੇ, ਬੜੀਆਂ ਹਜ਼ਾਰਾਂ ਹੀ ਉਹਦੀ ਉਹ ਖੱਲੜੀ ਨੂੰ ਖਾਂਦੀ ਰਹਿੰਦੀ ਹੈ। ਇਹ ਸਾਰੇ ਜੀਆਂ ਦਾ ਆਹਾਰ ਜੀ ਬਣਾਇਆ ਪਰਮੇਸ਼ਰ ਨੇ। ਜੀਆਂ ਕਾ ਆਹਾਰ ਜੀ ਖਾਣਾ ਇਹ ਕਰੇ। ਜੰਗਲ ਜਿੰਨੇ ਜਾਨਵਰ ਘੁੰਮਦੇ ਨੇ, ਸਭ ਦਾ ਭੋਜਨ ਪਰਮੇਸ਼ਰ ਨੇ ਬਣਾਇਆ। ਕੋਈ ਘਾਹ ਹੀ ਖਾਂਦੇ ਨੇ, ਕੋਈ ਮਾਂਸ ਖਾਂਦੇ ਨੇ, ਸਾਰੀ ਤਰ੍ਹਾਂ ਦੇ ਜੀਅ ਬਣਾਏ ਨੇ। ਫਿਰ ਪਰਮੇਸ਼ਰ ਐਸੀ ਰਚਨਾ ਬਣਾ ਕੀਤੀ ਹੈ, ਹੁਣ ਪੇੜ 'ਤੇ ਚੜ੍ਹ ਨਹੀਂ ਸਕਦੇ ਹਿਰਨ ਨੇ, ਗਊਆਂ ਨੇ, ਕਈ ਜਾਨਵਰ ਨੇ ਜਿਹੜੇ ਪੇੜ 'ਤੇ ਨਹੀਂ ਚੜ੍ਹ ਸਕਦੇ। ਅਤੇ ਹੁਣ ਜ਼ਮੀਨ 'ਤੇ ਅਗਰ ਘਾਹ ਮੁੱਕ ਜਾਏ ਤਾਂ ਪੇੜਾਂ 'ਤੇ ਹੈ, ਫਲ ਵੀ ਲੱਗੇ ਨੇ, ਪੱਤੇ ਵੀ ਲੱਗੇ ਨੇ, ਅਤੇ ਹੁਣ ਉਹ ਜਾਨਵਰ ਮੂੰਹ ਪਹੁੰਚਦਾ ਨਹੀਂ ਉਹਨਾਂ ਪੇੜਾਂ ਤੱਕ। ਉਸ ਵਾਸਤੇ ਮਹਾਰਾਜ ਨੇ ਲੰਗੂਰ ਬਾਂਦਰ ਬਣਾ ਦਿੱਤੇ। ਇਹ ਬਾਂਦਰ ਲੰਗੂਰ ਚੜ੍ਹ ਜਾਂਦੇ ਨੇ ਪੇੜਾਂ 'ਤੇ, ਖਾਂਦੇ ਥੋੜ੍ਹੇ ਨੇ, ਲਗਾਉਂਦੇ ਜ਼ਿਆਦਾ ਨੇ। ਉਹ ਜਿਹੜੇ ਫਲ ਪੱਤੇ ਟਹਿਣੀਆਂ ਤੋੜ ਤੋੜ ਕੇ ਸੁੱਟਦੇ ਨੇ, ਉਹ ਜਿਹੜੇ ਜੀਵ ਨਹੀਂ ਪੇੜ 'ਚ ਚੜ੍ਹ ਸਕਦੇ ਉਹ ਥੱਲੇ ਖਾਂਦੇ ਨੇ। ਉਹਨਾਂ ਵਾਸਤੇ ਆਹਾਰ ਦਾ ਤਰੀਕਾ ਪਰਮੇਸ਼ਰ ਨੇ ਬਣਾਇਆ। ਹੁਣ ਜ਼ਿਆਦਾ ਉਜਾੜਾ ਬਾਂਦਰ ਕਰਦੇ ਨੇ, ਖਾਣਗੇ ਥੋੜ੍ਹਾ, ਤੋੜ ਪੁੱਜ ਕੇ ਬਾਹਰ ਸੁੱਟਦੇ ਜ਼ਿਆਦਾ ਨੇ। ਜਿਹੜਾ ਤੋੜਨਗੇ ਇੱਕ ਦੰਦਾ ਮਾਰਨਗੇ ਤੇ ਥੱਲੇ ਸੁੱਟ ਦੇਣਗੇ। ਇਹ ਸਵਾਦ ਲੱਗਾ ਤਾਂ ਖਾ ਲਿਆ, ਨਹੀਂ ਤਾਂ ਨਾ ਖਾਧਾ। ਇਹ ਜੀਵ ਪਰਮੇਸ਼ਰ ਨੇ ਉਹਨਾਂ ਜਾਨਵਰਾਂ ਦੀ ਸੇਵਾ ਵਾਸਤੇ ਬਣਾਏ ਨੇ, ਵੀ ਆਪ ਵੀ ਪੇੜ 'ਤੇ ਚੜ੍ਹ ਕੇ ਖਾ ਲੈਣ ਅਤੇ ਜਿਹੜੇ ਨਹੀਂ ਚੜ੍ਹ ਸਕਦੇ ਉਹਨਾਂ ਨੂੰ ਵੀ ਖਵਾ ਦੇਣ। ਸਰਬ ਜੀਆਂ ਆਪੇ ਪ੍ਰਤਪਾਲ, ਇਸ ਤਰ੍ਹਾਂ ਸਾਰੇ ਜੀਆਂ ਦੀ ਪਾਲਣਾ ਆਪੇ ਪਰਮੇਸ਼ਰ ਕਰਦਾ। ਸਗਲ ਕੀ ਚਿੰਤਾ ਜਿਸ ਮਨ ਮਾਹੇ, ਇਸ ਤੇ ਬਿਰਥਾ ਕੋਈ ਨਾ ਹੈ। ਤਿਸ ਤੇ ਬਿਰਥਾ, ਉਹ ਪਰਮੇਸ਼ਰ ਸਾਰੇ ਜੀਆਂ ਦੀ ਪਾਲਣਾ ਕਰਦਾ ਹੈ। ਸਗਲ ਕੀ ਚਿੰਤਾ ਤਿਸ ਮਨ ਮਾਹੇ, ਸਾਰਿਆਂ ਦੀ ਚਿੰਤਾ ਉਸ ਪਰਮੇਸ਼ਰ ਨੂੰ ਹੈ। ਤਿਸ ਤੇ ਬਿਰਥਾ ਕੋਈ ਨਾ, ਉਸ ਤੇ ਬਿਰਥਾ ਕੋਈ ਹੈ ਹੀ ਨਹੀਂ। ਸਭ ਦੀ ਜਾਣਨ ਵਾਲਾ ਪਰਮੇਸ਼ਰ ਸਭ ਦੇ ਮਨਾਂ ਦੀ ਜਾਣਦਾ। ਰੇ ਮਨ ਮੇਰੇ ਸਦਾ ਹਰ ਜਾਪ, ਇਸ ਕਰਕੇ ਮੇਰੇ ਮਨ ਸਦਾ ਹਰੀ ਦਾ ਜਾਪ ਕਰ। ਅਬਿਨਾਸੀ ਪ੍ਰਭ ਆਪੇ ਆਪ, ਅਬਿਨਾਸ਼ੀ ਪ੍ਰਭੂ ਆਪ ਹੀ ਆਪ ਹੈ। ਅਵਿਨਾਸ਼ੀ ਦਾ ਨਾਸ਼ ਕੋਈ ਕਰ ਹੀ ਨਹੀਂ ਸਕਦਾ, ਉਹਨੂੰ ਕੋਈ ਮਾਰ ਹੀ ਨਹੀਂ ਸਕਦਾ। ਹਮੇਸ਼ਾ ਰਹਿਣ ਵਾਲਾ ਪਰਮੇਸ਼ਰ ਹੈ ਔਰ ਆਪੇ ਆਪ ਹੀ ਹੈ। ਕਿਸੇ ਨੇ ਉਹਨੂੰ ਬਣਾਇਆ ਨਹੀਂ, ਕਿਸੇ ਨੇ ਉਹਨੂੰ ਪੈਦਾ ਨਹੀਂ ਕੀਤਾ। ਪਰਮੇਸ਼ਰ ਆਪਣੇ ਆਪ ਤੋਂ ਆਪ ਹੈ। ਆਪਨ ਕੀਆ ਕਛੂ ਨਾ ਹੋਏ, ਆਪਣਾ ਕੀਤਾ ਕੁਛ ਨਹੀਂ ਹੋ ਸਕਦਾ। ਆਦਮੀ ਭਾਵੇਂ ਲੱਖਾਂ ਵਾਰੀ ਜੋ ਮਰਜ਼ੀ ਸੋਚੇ, ਸੋਚੇ ਸੋਚ ਨਾ ਹੋਵੀ ਜੇ ਸੋਚੀ ਲੱਖ ਵਾਰ, ਲੱਖਾਂ ਵਾਰੀ ਜੋ ਮਰਜ਼ੀ ਸੋਚਦਾ ਰਹੇ, ਕੁਛ ਨਹੀਂ ਹੋ ਸਕਦਾ। ਆਪਨ ਕੀਆ ਕਛੂ ਨਾ ਹੋਏ, ਜੇ ਸੋ ਪ੍ਰਾਣੀ ਲੋਚੇ ਕੋਈ। ਜੇ ਕੋਈ ਪ੍ਰਾਣੀ ਲੋਚਦਾ ਰਵੇ, ਸੋਚਦਾ ਰਵੇ ਮੈਨੂੰ ਮਿਲ ਜਾਏ, ਮਿਲ ਹੀ ਨਹੀਂ ਸਕਦਾ। ਜੇ ਆਪਣਾ ਕੀਤਾ ਤਾਂ ਕੁਝ ਹੋ ਹੀ ਨਹੀਂ ਸਕਦਾ। ਹਾਂ, ਪਰਮੇਸ਼ਰ ਦੀ ਇੱਛਾ ਹੋਏ ਤਾਂ ਉਹਨੂੰ ਸਭ ਕੁਝ ਮਿਲ ਸਕਦਾ। ਪਰਮੇਸ਼ਰ ਦੀ ਮਿਹਰ ਹੋ ਜਾਏ ਤਾਂ ਸਭ ਕੁਝ ਪ੍ਰਾਪਤ ਹੋ ਜਾਂਦਾ, ਬਿਨਾਂ ਮੰਗੇ ਸਭ ਕੁਝ ਮਿਲ ਜਾਂਦਾ। ਬਿਨ ਮੰਗੇ ਮੋਤੀ ਮਿਲੇ, ਮੰਗੇ ਮਿਲੇ ਨਾ ਭੀਖ। ਬਿਨਾਂ ਮੰਗਿਆ ਮਹਾਰਾਜ ਆਪੇ ਜੋ ਮਰਜ਼ੀ ਦੇ ਦੇਣ। ਕੋਈ ਮੰਗਦਾ ਰਹੇ ਭੀਖ ਵੀ, ਭਿਕਸ਼ਾ ਵੀ ਨਹੀਂ ਮਿਲਦੀ। ਤਿਸ ਬਿਨ ਨਾਹੀ ਤੇਰੇ ਕਿਛ ਕਾਮ। ਉਸ ਪਰਮੇਸ਼ਰ ਤੋਂ ਵੀ ਕਿਰਪਾ ਤੋਂ ਬਿਨਾਂ ਕੀਤੇ ਹੋਏ ਕੋਈ ਕੰਮ ਕੰਮ ਆਉਂਦੇ ਕੋਈ ਨਹੀਂ। ਤਿਸ ਬਿਨ ਨਾਹੀ ਤੇਰੇ ਕਿਛ ਕਾਮ। ਉਸ ਪਰਮੇਸ਼ਰ ਨੂੰ ਯਾਦ ਕਰਨ ਦਾ ਹੀ ਸਾਰਾ ਕੰਮ ਹੈ, ਜਿਹੜਾ ਉਹਨੂੰ ਲੋਕ ਔਰ ਪਰਲੋਕ 'ਚ ਮਾਨ ਇੱਜ਼ਤ ਦਵਾਏਗਾ। ਕਹਿੰਦੇ ਬਾਕੀ ਕੰਮ ਤੇਰੇ ਕੰਮ ਆਣੇ ਕੋਈ ਨਹੀਂ, ਕੋਈ ਪੁੱਛ ਨਹੀਂ ਹੁੰਦੀ ਬਾਕੀ ਕੰਮਾਂ ਦੀ। ਗਤ ਨਾਨਕ ਜਪ ਏਕ ਹਰ ਨਾਮ। ਇਸ ਕਰਕੇ ਮਹਾਰਾਜ ਫਰਮਾਨ ਕਰਦੇ ਨੇ, ਗਤ ਨਾਨਕ ਜਪ ਏਕ ਹਰ ਨਾਮ। ਇੱਕ ਹਰੀ ਦਾ ਨਾਮ ਜਪੋ ਜੇ ਤੁਸੀਂ ਆਪਣੀ ਗਤੀ ਕਲਿਆਣ ਚਾਹੁੰਦੇ ਹੋ, ਉਸ ਨਾਲ ਕਲਿਆਣ ਹੋ ਜਾਏਗੀ। ਰੂਪ ਬੰਦ ਹੋਏ ਨਾਹੀ ਮੋਹੇ। ਬੜਾ ਹੀ ਸੁੰਦਰ ਕੋਈ ਹੋਵੇ ਤੇ ਸੋਚੇ ਮੇਰਾ ਰੂਪ ਇੰਨਾ ਸੁੰਦਰ ਹੈ, ਮੈਂ ਪ੍ਰਭੂ ਨੂੰ ਮੋਹਿਤ ਕਰ ਲਵਾਂ, ਤੇ ਮੋਹਿਤ ਪ੍ਰਭੂ ਤਾਂ ਹੋ ਹੀ ਨਹੀਂ ਸਕਦੇ, ਕਿ ਉਹ ਆਪ ਹੀ ਪਰਮੇਸ਼ਰ ਬੜਾ ਸੁੰਦਰ ਹੈ। ਉਹ ਸਭ ਤੋਂ ਸੁੰਦਰ ਪਰਮੇਸ਼ਰ ਆਪ ਹੈ, ਤੇ ਉਸ ਨੂੰ ਕੌਣ ਮੋਹਿਤ ਕਰ ਸਕਦਾ? ਰੂਪ ਬੰਦ ਹੋਏ ਨਹੀਂ ਮੋਹੇ, ਪ੍ਰਭ ਕੀ ਜੋਤ ਸਗਲ ਘਟ ਸੋਹੇ। ਇਹ ਸਾਰੇ ਘੜਾਂ ਘੜਾਂ 'ਚ ਪ੍ਰਭੂ ਦੀ ਜੋਤ ਹੈ, ਸੁਭਾਇਮਾਨ ਹੈ ਸਭ ਦੇ ਵਿੱਚ, ਤੇ ਸਭ ਜਗ੍ਹਾ ਸੁਭਾਇਮਾਨ ਹੈ ਪਰਮੇਸ਼ਰ ਦੀ ਜੋਤ। ਤੇ ਕੈਸੇ ਸੁੰਦਰ ਮਹਾਰਾਜ ਨੇ ਪੰਛੀ ਬਣਾਏ ਨੇ, ਤਿਤਲੀਆਂ ਬਣਾਈਆਂ ਨੇ, ਆਕਾਸ਼ ਪਤਾਲ ਬਣਾਏ ਨੇ, ਕਿੱਡੇ ਸੁੰਦਰ ਦ੍ਰਿਸ਼ ਹੁੰਦੇ ਨੇ। ਇਹ ਸਾਰਾ ਕੁਛ ਉਸ ਪਰਮੇਸ਼ਰ ਦਾ ਬਣਾਇਆ, ਉਹਦੀ ਬਣਤਰ। ਤੇ ਕੋਈ ਕਹੇ ਮੈਂ ਬੜਾ ਸੋਹਣਾ ਬੜਾ ਸੁੰਦਰ ਹਾਂ ਤੇ ਮੈਂ ਪਰਮੇਸ਼ਰ ਨੂੰ ਮੋਹਿਤ ਕਰ ਲਾਂ, ਤੇ ਉਹ ਨਹੀਂ ਹੋ ਸਕਦਾ। ਧਨਵੰਤਾ ਹੋਏ ਕਿਆ ਕੋ ਗਰਬ ਹੈ। ਕੋਈ ਬੜਾ ਧਨਾਢ ਹੋ ਜਾਏ ਤੇ ਕਾਹਦਾ ਹੰਕਾਰ ਕਰਦਾ, ਕਿਸ ਗੱਲ ਦਾ ਹੰਕਾਰ ਕਰਦਾ? ਜਦ ਸਭ ਕੁਛ ਤਿਸ ਕਾ ਦੀਆ ਦਰਬੇ। ਜੇ ਪਰਮੇਸ਼ਰ ਨੂੰ ਹੰਕਾਰ ਤਾਂ ਮੈਂ ਬੜਾ ਧਨਾਢ ਹਾਂ, ਤੇ ਉਹ ਸਾਰਾ ਕੁਝ ਤਾਂ ਪਰਮੇਸ਼ਰ ਦਾ ਦਿੱਤਾ ਹੈ। ਜਦ ਸਭ ਕੁਛ ਤਿਸ ਕਾ ਦੀਆ ਦਰਬੇ, ਇਹ ਦਰਬ ਜੋ ਵੀ ਖਜ਼ਾਨਾ ਹੈ, ਧਨ ਪਦਾਰਥ ਹੈ, ਇਹ ਤਾਂ ਪਰਮੇਸ਼ਰ ਦਾ ਦਿੱਤਾ ਹੋਇਆ। ਤੇ ਕੋਈ ਹੰਕਾਰ ਕਰੇ ਵੀ ਮੈਂ ਬੜਾ ਧਨਾਢ ਹਾਂ, ਤਾਂ ਕਿਸ ਗੱਲ ਦਾ ਹੰਕਾਰ? ਦੇਣ ਵਾਲਾ ਤਾਂ ਪਰਮੇਸ਼ਰ ਹੈ।
ਅਤਿ ਸੂਰਾ ਜੇ ਕੋ ਕਹਾਵੇ, ਜੇ ਕੋਈ ਮੈਂ ਬੜਾ ਭਾਰੀ ਯੋਧਾ ਸੂਰਮਾ ਵਾਂ, ਪ੍ਰਭ ਕੀ ਕਲਾ ਬਿਨਾ ਕਿਆ ਧਾਵੇ। ਪ੍ਰਭੂ ਦੀ ਕਲਾ ਤੋਂ ਬਿਨਾਂ ਕਿੱਥੇ ਦੌੜ ਸਕਦਾ, ਕਿਤੇ ਕੋਈ ਮਲਯੁੱਧ ਕਰ ਸਕਦਾ? ਉਹਦੇ ਪ੍ਰਭੂ ਦੀ ਕਿਰਪਾ ਨਾਲ ਹੀ ਕਰ ਸਕਦਾ। ਜੇ ਕੋ ਹੋਏ ਬਹੇ ਦਾਤਾਰ, ਤਿਸ ਦੇਨਹਾਰ ਜਾਣੇ ਗਾਵਾਰ। ਕੋਈ ਬੜਾ ਦਾਤਾ ਬਣ ਕੇ ਬਹਿ ਜਾਵੇ, ਬੜਾ ਦਾਨੀ ਆ, ਬੜਾ ਮੈਂ ਦਾਨ ਕਰਦਾ, ਪ੍ਰਭੂ ਦੇਖਦਾ ਮੂਰਖ ਹੈ, ਦੇਣ ਵਾਲਾ ਤਾਂ ਮੈਂ, ਆਪਣਾ ਨਾਮ ਪਾਈ ਜਾਂਦਾ। ਇੱਕ ਰਾਜਾ ਬੜਾ ਦਾਨ ਕਰਦਾ ਸੀ ਤੇ ਜਦੋਂ ਉਹਨੇ ਦਾਨ ਦੇਣਾ ਤਾਂ ਸਿਰ ਨੀਵਾਂ ਕਰ ਲੈਣਾ। ਇੱਕ ਵਾਰ ਕੋਈ ਮੰਤਰੀ ਪੁੱਛਣ ਲੱਗਾ, ਮਹਾਰਾਜ ਆਪ ਇਤਨੇ ਦੇਖੋ ਗਰੀਬ ਲੋਕ ਆਏ ਨੇ, ਕੋਈ ਸੰਤ ਮਹਾਤਮਾ ਨੇ, ਸਭ ਨੂੰ ਦਾਨ ਦੇ ਰਹੇ ਹੋ, ਪਰ ਇੱਕ ਗੱਲ ਨਹੀਂ ਸਮਝ ਆਈ, ਆਪ ਸਿਰ ਨੀਵਾਂ ਕਰਕੇ ਕਿਉਂ ਦਿੰਦੇ ਹੋ? ਰਾਜਾ ਕਹਿੰਦਾ, ਮੰਤਰੀ ਗੱਲ ਇਸ ਤਰ੍ਹਾਂ ਹੈ, ਦੇਣ ਵਾਲਾ ਪਰਮੇਸ਼ਰ ਹੈ, ਇਹਨਾਂ ਨੂੰ ਮੈਂ ਦੇਣਾ ਹੈ, ਮੇਰੀ ਜੈ ਜੈਕਾਰ ਕਰੀ ਜਾਂਦੇ, ਮੈਨੂੰ ਬੜੀ ਸ਼ਰਮ ਆਉਂਦੀ ਹੈ ਵੀ ਮੇਰੀ ਜੈ ਜੈਕਾਰ ਕਰਦੇ, ਦੇਣ ਵਾਲਾ ਤਾਂ ਪ੍ਰਭੂ ਹੈ, ਮੈਂ ਥੋੜ੍ਹੀ ਦੇ ਰਿਹਾ, ਇਸ ਕਰਕੇ ਸ਼ਰਮਿੰਦਾ ਹੋ ਕੇ ਮੈਂ ਸਿਰ ਨੀਵਾਂ ਕਰ ਲੈਣਾ। ਦੇਖੋ ਦੇਣ ਵਾਲਾ ਪਰਮਾਤਮਾ ਤੇ ਮੇਰੀ ਜੈ ਜੈਕਾਰ ਕਰੀ ਜਾ ਰਹੇ ਨੇ, ਇਸ ਕਰਕੇ ਮੇਰਾ ਸਿਰ ਨੀਵਾਂ ਹੋ ਜਾਂਦਾ ਸ਼ਰਮ ਦੇ ਨਾਲ। ਕਹਿੰਦੇ ਜੇ ਕੋ ਹੋਏ ਬਹੇ ਦਾਤਾਰ, ਤਿਸ ਦੇਣਹਾਰ ਜਾਣੇ ਗਾਵਾਰ। ਪ੍ਰਭੂ ਉਸ ਨੂੰ ਮੂਰਖ ਗਵਾਰ ਸਮਝਦੇ, ਦੇਖੋ ਦਿੰਦਾ ਤਾਂ ਮੈਂ ਵਾਂ, ਇਹ ਬੜਾ ਨਾ ਪਾਉਂਦਾ, ਮੈਂ ਜੀ ਬੜਾ ਦਾਨ ਕਰਦਾ। ਜਿਸ ਗੁਰ ਪ੍ਰਸਾਦ ਟੂਟੇ ਹਉ ਰੋਗ, ਨਾਨਕ ਸੇ ਜਨ ਨਾਨਕ ਸੋ ਜਨ ਸਦਾ ਅਰੋਗ। ਜਿਸ ਗੁਰ ਪ੍ਰਸਾਦ ਟੂਟੇ ਹਉ ਰੋਗ, ਜਿਸ ਤੇ ਗੁਰੂ ਦੀ ਕਿਰਪਾ ਹੋ ਜਾਏ, ਹੰਕਾਰ ਦੂਰ ਹੋ ਜਾਏ, ਹੰਕਾਰ ਦੀ ਬਿਮਾਰੀ ਦੂਰ ਹੋ ਜਾਏ। ਨਾਨਕ ਸੋ ਜਨ ਸਦਾ ਅਰੋਗ, ਕਹਿੰਦੇ ਉਹ ਅਰੋਗ ਸਰੀਰ ਹੈ ਜਿਸ ਤੇ ਗੁਰੂ ਦੀ ਕਿਰਪਾ ਹੋ ਜਾਏ। ਨਹੀਂ ਤੇ ਹਉਮੈ ਦਾ ਰੋਗ ਹੈ, ਹੰਕਾਰ ਦਾ ਰੋਗ ਬੜਾ ਦੁਖੀ ਕਰਦਾ ਇਨਸਾਨ ਨੂੰ। ਇਹ ਰੋਗ ਲੱਗ ਜਾਂਦਾ ਹਉਮੈ ਦਾ ਰੋਗ, ਜਿਹੜਾ ਉਸਨੂੰ ਨਰਕਾਂ ਨੂੰ ਲੈ ਜਾਂਦਾ। ਇਸ ਕਰਕੇ ਗੁਰੂ ਦੀ ਕਿਰਪਾ ਨਾਲ ਇਹ ਹੰਕਾਰ ਦਾ ਰੋਗ ਦੂਰ ਹੁੰਦਾ। ਗੁਰ ਪ੍ਰਸਾਦ ਟੂਟੇ ਹਉ ਰੋਗ, ਨਾਨਕ ਸੋ ਜਨ ਸਦਾ ਅਰੋਗ। ਉਹ ਹਮੇਸ਼ਾ ਵਾਸਤੇ ਨਿਰੋਗ ਕਾਇਆ ਹੈ ਜਿਹਦਾ ਹੰਕਾਰ ਦੂਰ ਹੋ ਜਾਏ। ਇਸ ਤਰ੍ਹਾਂ ਮਹਾਰਾਜ ਨੇ ਦੱਸਿਆ ਵੀ ਦੇਖੋ ਕਿਸ ਤਰ੍ਹਾਂ ਦੇ ਨਾਲ ਪੰਜਵੇਂ ਪਾਤਸ਼ਾਹ ਦੱਸਦੇ ਨੇ ਕਿ ਮੂਰਖ ਆਦਮੀ ਬੜਾ ਗਿਆਨੀ ਬਣ ਜਾਂਦਾ, ਉਹ ਬੜਾ ਦਾਤਾ ਕਹਿਲਾਉਣ ਵਾਲਾ ਵੀ ਮੂਰਖ ਹੁੰਦਾ, ਕਿਉਂਕਿ ਆਪਣੇ ਆਪ ਨੂੰ ਬੜਾ ਦਾਨੀ ਗਿਣਦਾ, ਦੇਣ ਵਾਲਾ ਪਰਮੇਸ਼ਰ ਹੈ। ਦੇਵਨ ਕੋ ਏਕੇ ਭਗਵਾਨ, ਮਾਨਕ ਕੀ ਟੇਕ ਬਿਰਥੀ ਸਭ ਜਾਨ। ਇਨਸਾਨ ਥੋੜ੍ਹੀ ਦੇ ਸਕਦਾ ਕੁਛ, ਪਰਮੇਸ਼ਰ ਦਿੰਦਾ। ਜਿਸ ਕੇ ਦੀਏ ਰਹੇ ਅਘਾਏ, ਜਿਸ ਪਰਮੇਸ਼ਰ ਦੇ ਦਿੱਤੇ ਹੋਏ ਨਾਲ ਇਨਸਾਨ ਰੱਜ ਜਾਂਦਾ, ਨਹੀਂ ਤਾਂ ਭੁੱਖਾ ਹੀ ਰਹਿੰਦਾ।
ਇਸ ਨਾਲ ਮਹਾਰਾਜ ਕਿਰਪਾ ਬਖਸ਼ਿਸ਼ ਕਰਕੇ ਦੱਸਦੇ ਨੇ ਕਿ ਪਰਮੇਸ਼ਰ ਦੀ ਕਿਰਪਾ ਹੋ ਜਾਏ ਤਾਂ ਸਾਰਾ ਹੀ ਗਿਆਨ ਉਹਨੂੰ ਪ੍ਰਾਪਤ ਹੋ ਜਾਂਦਾ ਹੈ, ਜਦੋਂ ਕਿਰਪਾ ਦੀ ਬਖਸ਼ਿਸ਼ ਪ੍ਰਾਪਤ ਹੁੰਦੀ। ਇਸ ਕਰਕੇ ਪੰਜਵੇਂ ਪਾਤਸ਼ਾਹ ਫਰਮਾਉਂਦੇ, ਸਰਬ ਕਲਾ ਭਰਪੂਰ ਪ੍ਰਭ ਬਿਰਥਾ ਜਾਣਨ ਹਾਰ, ਜਾ ਕੇ ਸਿਮਰਨ ਉਧਰੀਏ ਨਾਨਕ ਤਿਸ ਬਲਿਹਾਰ। ਉਹਦੇ ਸਿਮਰਨ ਦੇ ਨਾਲ ਸਾਰਾ ਕਲਿਆਣ ਹੋ ਜਾਂਦਾ ਹੈ। ਇਸ ਕਰਕੇ ਮਹਾਰਾਜ ਫਰਮਾਨ ਕਰਦੇ ਨੇ, ਅਸੀਂ ਉਸ ਪਰਮੇਸ਼ਰ ਤੋਂ ਬਲਿਹਾਰ ਕੁਰਬਾਨ ਜਾਂਦੇ ਹਾਂ।